ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸ਼ਲਗਮ ਤੇ ਹਰੇ ਮਟਰਾਂ ਦੀ ਸਬਜ਼ੀ ਬਣਾ ਕੇ ਅੱਜ ਆਪਾਂ ਤਿਆਰ ਕਰਾਂਗੇ। ਕੜਾਹੀ ਦੇ ਵਿੱਚ ਲੈ ਆਏ ਆਪਾਂ ਨੇ ਸਰੋਂ ਦਾ ਤੇਲ, ਇਸ ਦੇ ਵਿੱਚ ਜੀਰਾ ਪਾ ਦੇਵਾਂਗੇ। ਜੀਰੇ ਨੂੰ ਪਾਉਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਬਰੀਕ ਕੱਟ ਕੇ ਲਿਆ ਸੀਗਾ। ਉਸ ਤੋਂ ਬਾਅਦ ਪਾਵਾਂਗੇ ਪਿਆਜ਼, ਨਮਕ, ਟਮਾਟਰ ਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਉਸ ਤੋਂ ਬਾਅਦ ਹੁਣ ਪਾ ਦੇਵਾਂਗੇ ਆਪਾਂ ਸ਼ਲਗਮ। ਤਾਜ਼ੇ ਹਰੇ ਮਟਰ ਲਏ ਨੇ ਤੇ ਇਸ ਕਰਕੇ ਹਰੇ ਮਟਰਾਂ ਨੂੰ ਬਾਅਦ 'ਚ ਪਾਵਾਂਗੇ। ਹਲਦੀ, ਲਾਲ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ। ਸ਼ਲਗਮਾਂ ਨੇ ਪਾਣੀ ਜਿਹੜਾ ਛੱਡ ਦਿੱਤਾ, ਇਸੇ ਪਾਣੀ ਦੇ ਵਿੱਚ ਬਣ ਕੇ ਤਿਆਰ ਹੋ ਜਾਣੀ। ਸ਼ਲਗਮਾਂ ਆਪਾਂ ਤਾਜ਼ੀਆਂ ਲਈਆਂ ਸੀਗੀਆਂ, ਸ਼ਲਗਮਾਂ ਦੇ ਵਿੱਚ ਤੇ ਪਾਣੀ ਨਿਕਲਿਆ ਹੋਇਆ ਸੀਗਾ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਹਰੇ ਮਟਰ।
ਸ਼ਲਗਮਾਂ ਦੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਸ਼ਲਗਮਾਂ ਤੇ ਹਰੇ ਮਟਰ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਇਸ ਤਰ੍ਹਾਂ ਆਪਾਂ ਨੇ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਬੜੇ ਹੀ ਸਿੰਪਲ ਤਰੀਕੇ ਨਾਲ ਇਸ ਸਬਜ਼ੀ ਨੂੰ ਬਣਾ ਕੇ ਆਪਾਂ ਨੇ ਤਿਆਰ ਕੀਤਾ ਹੈ। ਬਹੁਤ ਹੀ ਹੈਲਦੀ ਸਬਜ਼ੀ ਹੁੰਦੀ। ਸਰਦੀਆਂ ਵਿੱਚ ਹੀ ਇਹ ਸ਼ਲਗਮ ਦੀ ਸਬਜ਼ੀ ਹੈ ਜਿਹੜੀ ਖਾਈ ਜਾਂਦੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਕਰੋ ਚੈਨਲ ਨੂੰ ਤੇ ਸਬਸਕ੍ਰਾਈਬ ਕਰ ਲਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।